ਹੈਲੋ।
ਹਾਂਜੀ।
ਭਾਜੀ, ਕ੍ਰਿਸਟਲ ਡੋਗ ਫਾਰਮ ਤੋਂ ਬੋਲ।
ਹਾਂਜੀ ਸਰ, ਦੱਸੋ।
ਭਾਜੀ, ਡੋਗ ਬਾਰੇ ਪੁੱਛਣਾ ਸੀ, ਹਸਕੀ ਬਾਰੇ।
ਪੁੱਛੋ ਸਰ। ਹਾਂਜੀ ਹਾਂਜੀ, ਪੁੱਛੋ।
ਫੀਮੇਲ ਚਾਹੀਦਾ, ਮਿਲਜੂ?
ਹਾਂਜੀ।
ਫੀਮੇਲ ਕੁੱਤਾ ਚਾਹੀਦਾ ਸੀ, ਮਿਲਜੂ ਫੀਮੇਲ?
ਸਰ, ਫੀਮੇਲ ਕਿਹਨੂੰ ਕਹਿੰਦੇ, ਮੇਲ ਕਿਹਨੂੰ ਕਹਿੰਦੇ, ਇਹਦਾ ਦੱਸੋ ਪਹਿਲਾਂ।
ਫੀਮੇਲ ਕੁੱਤੀ ਨੂੰ ਕਹਿੰਦੇ ਆ।
ਹਾਂ, ਫਿਰ ਤੁਸੀਂ ਕਹਿੰਦੇ ਫੀਮੇਲ ਕੁੱਤਾ ਮਿਲਜੂਗਾ।
ਭਾਜੀ, ਫੀਮੇਲ ਮੇਲ ਦੇ ਵਿੱਚ ਪਤਾ ਤਾਂ ਲੱਗ ਹੀ ਜਾਂਦਾ ਨਾ, ਡੋਗ ਆ।
ਫਿਰ ਤੁਸੀਂ ਮੈਨੂੰ ਕੀ ਕਹਿ ਰਹੇ ਆ?
ਡੋਗ।
ਫੀਮੇਲ ਕੁੱਤਾ ਚਾਹੀਦਾ। ਤੁਸੀਂ ਕਹੋ ਨਾ ਮੈਨੂੰ ਮੇਲ ਕੁੱਤਾ ਚਾਹੀਦਾ।
ਮੈਂ ਫੀਮੇਲ ਕਹਿ ਤਾ ਨਾ ਨਾਲ।
ਫੀਮੇਲ ਕੁੱਤਾ, ਤੁਹਾਨੂੰ ਫਰਕ ਨਹੀਂ ਕੁਛ ਪਤਾ ਮੇਲ ਮੇਲ ਔਰ ਫੀਮੇਲ ਨੂੰ ਕੀ ਕਹਿੰਦੇ ਆ? ਜੇ ਮ- ਕੁੱਤਾ ਚਾਹੀਦਾ ਤਾਂ ਮੇਲ ਕੁੱਤਾ ਚਾਹੀਦਾ, ਫੀਮੇਲ ਚਾਹੀਦੀ ਫੀਮੇਲ ਤਾਂ ਕੁੱਤੀ। ਤੁਸੀਂ ਫੀਮੇਲ ਕੁੱਤਾ ਕਹੀ ਜਾਂਦੇ ਪਏ ਆ।
ਹਾਂਜੀ।
ਚਾਹੀਦਾ ਕਿ ਕੁੱਤੀ ਚਾਹੀਦੀ ਕਿ ਕੁੱਤਾ ਚਾਹੀਦਾ?
ਕੁੱਤੀ ਚਾਹੀਦੀ।
ਸਾਈਜ਼ ਕਿਹੜੀ ਚਾਹੀਦੀ ਆ?
ਹਸਕੀ।
ਹੈਂ?
Blue eyes.
Blue ਆਈ ਤੀਹ ਹਜ਼ਾਰ ਦੀ ਆ ਭਾਜੀ।
ਕਿੰਨੇ ਦੀ?
ਤੀਹ ਹਜ਼ਾਰ ਦੀ ਆ।
ਕਿੰਨੇ ਮਹੀਨੇ ਦੀ ਕਰਕੇ?
ਕਿੰਨੇ ਮਹੀਨੇ ਕਰ? ਪੰਤਾਲੀ ਦਿਨ ਦੀ।
ਪੰਤਾਲੀ ਦਿਨ ਦੀ। ਜੇ ਵੱਡੀ ਲੈਣੀ ਆ ਪਲੀ ਪਲਾਈ?
ਕਿੱਡੀ ਵੱਡੀ ਚਾਹੀਦੀ ਦੱਸੋ?
ਹੋਵੇ ਇੱਕ ਅੱਧਾ ਇੱਕ ਸੂਆ ਲਿੱਤਾ ਹੋਵੇ, ਕੋਈ ਚੱਕਰ ਨਹੀਂ।
ਇੱਕ ਸੂਆ ਲਿੱਤਾ ਆ। ਕੋਟ ਕਿਹੜਾ ਚਾਹੀਦਾ?
ਹਾਂਜੀ, ਇੱਕ
ਬੁੱਲੀ ਕੋਟ ਚਾਹੀਦਾ, ਕਿਹੜਾ ਕੋਟ ਚਾਹੀਦਾ ਕਿ ਨਾਰਮਲ ਕੋਟ?
ਜਿਵੇਂ ਨੋਰਮਲ ਕੋਟ ਹੋਵੇ, ਕੋਈ ਬਾਹਲਾ ਨਹੀਂ ਚਾਹੀਦਾ, ਬਲਿਊ ਆਈਜ਼ ਚਾਹੀਦੀ।
ਮਿਲ ਜੂਗੀ। ਚਾਲੀ ਹਜ਼ਾਰ ਦੀ, ਚਾਲੀ ਹਜ਼ਾਰ ਦੀ।
ਚਾਲੀ ਹਜ਼ਾਰ ਦੀ। ਕਿੱਥੋਂ ਬੋਲ ਰਹੇ ਤੁਸੀਂ, ਹੁਸ਼ਿਆਰਪੁਰ ਤੋਂ?
ਹਾਂਜੀ। ਜਿੱਥੇ ਤੁਸੀਂ ਮਿਲਾਇਆ ਭਾਜੀ, ਮੈਂ ਉੱਥੇ ਹੀ ਬੋਲਦਾ ਪਿਆ।
ਛੱਡੋ ਯਾਰ ਵੀਰੇ, ਤੁਸੀਂ ਤਾਂ ਬੋਲਦੇ ਹੋ।
ਉਹ ਭਾਜੀ ਕੋਈ ਨਹੀਂ, ਬੋ ਕੋਈ ਨਹੀਂ। ਤੁਸੀਂ ਜਿੱਦਾਂ ਦੀਆਂ ਗੱਲਾਂ ਕਰ ਰਹੇ ਆ, ਤੁਹਾਨੂੰ ਆਪ ਨੂੰ ਖੁਦ ਨੂੰ ਨਹੀਂ ਪਤਾ ਕਿ ਮੈਂ ਕੀ ਲੈਣਾ ਕੀ ਨਹੀਂ ਲੈਣਾ।
ਵੀਰੇ, ਤੁਸੀਂ ਟੋਪਿਕ ਨਾਲ ਹੀ ਹੋਰ ਨਾਲ ਯਾਰ ਗੱਲ ਕਰ ਰਹੇ ਆ।
ਭਾਜੀ, ਮੈਂ ਟੌਪਿਕ ਨਾਲ ਨਹੀਂ ਗੱਲ ਕਰ ਰਿਹਾ, ਤੁਸੀਂ ਤਰੀਕਾ ਹੀ ਤੁਹਾਡਾ ਹੋਰ ਆ।
ਨਹੀਂ ਨਹੀਂ ਵੀਰੇ, ਤੁਹਾਡਾ ਤੁਹਾਡਾ ਤਰੀਕਾ ਹੈ ਭਰਾ ਆਪਣਾ।
ਚਲੋ ਠੀਕ ਆ ਭਾਜੀ, ਮੇਰਾ ਠੀਕ ਆ ਭਾਜੀ। ਫੀਮੇਲ ਨੂੰ ਮੇਲ ਕਹਿ ਦਿੰਦੇ ਆ, ਫੀਮੇਲ ਨੂੰ ਫੀਮੇਲ ਕਹਿ ਦਿੰਦੇ ਆ, ਬਸ ਫਰਕ ਇੰਨਾ ਆ।
ਹਾਂ। ਹਾਂ, ਤੁਹਾਡਾ ਉਹ ਹੋਰ ਹਿਸਾਬ ਆ, ਆਪਣਾ ਹੋਰ ਹਿਸਾਬ ਆ।
ਚਲੋ ਭਾਜੀ, ਹੈ ਨਹੀਂ ਮੇਰੇ ਕੋਲ ਭਾਜੀ, ਮੇਰੇ ਕੋਲ ਹੈ ਨਹੀਂ, ਤੁਸੀਂ ਜਿੱਥੋਂ ਲੈਣਾ ਲੈ ਲਓ, ਹੈ ਨਹੀਂ ਓਕੇ ਮੇਰਾ ਭਾਜੀ, ਹੈ ਨਹੀਂ ਮੇਰੇ ਕੋਲ।
ਬਸ ਠੀਕ ਆ।